ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Punjab Explore ਤੇ ਮੈਂ ਹਾਂ ਕੁਲਦੀਪ ਸਿੰਘ। ਪੰਜਾਬ ਵਿੱਚ ਸਾਲ 2004 ਤੋਂ ਬਾਅਦ ਭਰਤੀ ਹੋਏ ਸਰਕਾਰੀ ਮੁਲਾਜ਼ਮਾਂ ਦੇ ਲਈ ਪੁਰਾਣੀ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਪੰਜਾਬ ਦੀ ਮੌਜੂਦਾ ਸਰਕਾਰ, aam aadmi party ਦੀ ਸਰਕਾਰ ਵੱਲੋਂ ਜਾਰੀ ਕਰਨ ਦੇ ਬਾਵਜੂਦ ਹਾਲੇ ਤੱਕ ਪੁਰਾਣੀ ਪੈਨਸ਼ਨ ਸਕੀਮ ਬਹਾਲੀ ਨਾ ਕਰਨ ਨੂੰ ਲੈ ਕੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਮੁਲਾਜ਼ਮ ਸੰਘਰਸ਼ ਵਿੱਢੇ ਜਾ ਰਹੇ ਹਨ, ਚੋਣ ਵਰ੍ਹਾ ਹੋਣ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਸੰਘਰਸ਼ ਹੋਰ ਜ਼ਿਆਦਾ ਤੇਜ਼ ਹੋ ਗਏ ਹਨ, ਪਰੰਤੂ ਪੰਜਾਬ ਸਰਕਾਰ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਨੂੰ ਲੈ ਕੇ ਟਸ ਤੋਂ ਮਸ ਨਹੀਂ ਹੋ ਰਹੀ ਹੈ। ਇਸੇ ਤੋਂ ਪਰੇਸ਼ਾਨ ਹੋ ਕੇ ਪੰਜਾਬ ਸਿਵਲ ਸਕੱਤਰੇਤ ਦੀ ਸਟਾਫ ਐਸੋਸੀਏਸ਼ਨ ਵੱਲੋਂ ਇਸ ਮਾਮਲੇ ਨੂੰ ਹੁਣ ਹਾਈ ਕੋਰਟ ਪਹੁੰਚਾ ਦਿੱਤਾ ਗਿਆ ਹੈ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਦਾਇਰ ਕਰਕੇ ਮੁਲਾਜ਼ਮ ਐਸੋਸੀਏਸ਼ਨ ਨੇ ਇਸ ਗੱਲ ਦੀ ਗੁਹਾਰ ਲਗਾਈ ਹੈ ਕਿ ਮੁਲਾਜ਼ਮਾਂ ਦੇ ਲਈ ਪੰਜਾਬ ਸਰਕਾਰ ਨੇ ਅੱਧੀ ਅਧੂਰੀ ਨੋਟੀਫਿਕੇਸ਼ਨ ਜਿਹੜੀ ਜਾਰੀ ਕੀਤੀ ਸੀ, ਉਹ ਵੀ ਹਾਲੇ ਤੱਕ ਲਾਗੂ ਨਹੀਂ ਕੀਤੀ, ਜਿਸ ਕਰਕੇ ਪੂਰੇ ਪੰਜਾਬ ਦੇ ਮੁਲਾਜ਼ਮ ਵਰਗ ਵਿੱਚ ਸਰਕਾਰ ਦੇ ਪ੍ਰਤੀ ਰੋਸ ਪਾਇਆ ਜਾ ਰਿਹਾ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਦਾਇਰ ਕਰ ਦਿੱਤਾ ਗਿਆ ਹੈ ਪੁਰਾਣੀ ਪੈਨਸ਼ਨ ਸਕੀਮ ਨੂੰ ਲੈ ਕੇ। ਅਸੀਂ ਤੁਹਾਡੀ ਗੱਲ ਕਰਵਾ ਰਹੇ ਹਾਂ ਪੰਜਾਬ ਸਿਵਲ ਸਕੱਤਰੇਤ ਸਟਾਫ ਐਸੋਸੀਏਸ਼ਨ ਦੇ ਪ੍ਰਧਾਨ ਸੁਸ਼ੀਲ ਕੁਮਾਰ ਜੀ ਦੇ ਨਾਲ। ਸੁਸ਼ੀਲ ਕੁਮਾਰ ਜੀ ਦੱਸਣਗੇ ਕਿ ਹਾਈ ਕੋਰਟ ਦੇ ਵਿੱਚ ਕਿਸ ਗੱਲ ਨੂੰ ਲੈ ਕੇ ਕੇਸ ਦਾਇਰ ਕੀਤਾ ਗਿਆ ਤੇ ਕਦੋਂ ਇਸ ਕੇਸ ਦੀ ਸੁਣਵਾਈ ਹੋਣੀ ਹੈ। ਸਾਡੇ ਨਾਲ ਸੁਸ਼ੀਲ ਕੁਮਾਰ ਜੀ ਜੁੜ ਚੁੱਕੇ ਹਨ, ਤੁਹਾਡੀ ਗੱਲ ਕਰਵਾ ਰਹੇ ਹਾਂ। ਹਾਂਜੀ ਸੁਸ਼ੀਲ ਕੁਮਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਨਾਬ।
ਸਾਡੇ ਦਰਸ਼ਕਾਂ ਨੂੰ ਦੱਸੋ ਕਿ ਹਾਈ ਕੋਰਟ ਦੇ ਵਿੱਚ ਜਿਹੜਾ ਤੁਸੀਂ ਪੁਰਾਣੀ ਪੈਨਸ਼ਨ ਸਕੀਮ ਨੂੰ ਲੈ ਕੇ ਕੇਸ ਦਾਇਰ ਕੀਤਾ ਹੈ, ਉਸ ਦੇ ਬਾਰੇ ਦੇ ਵਿੱਚ ਜਾਣਕਾਰੀ ਦਿਓ।
ਦੇਖੋ, ਸਭ ਨਾਲੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਰਕਾਰ ਨੇ ਨਾ ਇੱਕ ਪੁਰਾਣੀ ਪੈਨਸ਼ਨ, ਇਸ ਜਿਹੜੀ ਮੌਜੂਦਾ ਸਰਕਾਰ ਆ aam aadmi party ਦੀ, ਜਦ ਸੱਤਾ ਚ ਆਈ ਸੀ, ਮੁਲਾਜ਼ਮਾਂ ਦੀ ਵੋਟ ਲੈ ਕੇ ਆਈ ਸੀ ਇਹ ਪਾਰਟੀ।
ਜੀ ਜੀ।
ਤੇ ਇਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਸੱਤਾ ਜਾਣ ਤੋਂ ਪਹਿਲਾਂ ਕਿ ਅਸੀਂ ਮੁਲਾਜ਼ਮਾਂ ਦੇ ਮੁੱਦੇ ਹੱਲ ਕਰਾਂਗੇ, ਜਿਹਦੇ ਵਿੱਚ ਇੱਕ ਮੁੱਦਾ ਇਹ ਵੀ ਸੀ, ਪੁਰਾਣੀ ਪੈਨਸ਼ਨ ਅਸੀਂ ਲਾਗੂ ਕਰਾਂਗੇ।
ਜੀ ਜੀ। ਜੀ।
ਤਾਂ ਇਹਨਾਂ ਨੇ ਜਿਹੜਾ ਹੈ 21 ਜੇ ਸਰਕਾਰ ਆਈ ਹੈ 22 ਦੇ ਵਿੱਚ, ਤਾਂ ਇਹਨਾਂ ਨੇ 18/11/22 ਨੂੰ ਇੱਕ OPS ਦੀ ਨੋਟੀਫਿਕੇਸ਼ਨ ਜਾਰੀ ਕੀਤੀ ਸੀ।
ਹਾਂਜੀ, ਹਾਂਜੀ।
ਤਾਂ ਉਹਦੇ ਵਿੱਚ ਨੋਟੀਫਿਕੇਸ਼ਨ ਤਾਂ ਇਹਨਾਂ ਨੇ ਜਾਰੀ ਕਰ ਦਿੱਤੀ ਸੀ, ਪਰ ਉਹਦੇ ਵਿੱਚ ਕੋਈ ਵੀ SOP ਉਹਦੇ ਸੰਬੰਧ ਵਿੱਚ ਕੁਝ ਲਾਗੂ ਨਹੀਂ ਸੀ, ਕੁਝ ਵੀ ਲਿਖਿਆ ਨਹੀਂ ਸੀ ਉਹਦੇ ਵਿੱਚ। ਸਿੰਪਲ ਲੈਟਰ ਸੀ ਕਿ OPS ਲਾਗੂ ਕਰ ਦਿੱਤੀ ਗਈ ਹੈ।
ਜੀ।
ਇਸ ਦੇ ਸੰਬੰਧ ਦੇ ਵਿੱਚ ਤੁਰੰਤ ਦੇ ਅਸਰ ਨਾਲ ਅਸੀਂ ਇਹਦਾ ਵਿਰੋਧ ਕੀਤਾ, ਪੰਜਾਬ ਸਿਵਲ ਸੈਕਟਰੀਏਟ ਸਟਾਫ ਐਸੋਸੀਏਸ਼ਨ ਨੇ, joint action committee Punjab civil secretariat.
ਇਹ ਕਦੋਂ ਕੀਤਾ ਸੀ?
ਇਹ ਆਪਾਂ ਕੀਤਾ ਸੀ ਤੁਰੰਤ ਬਾਅਦ ਹੀ, ਲਾ ਲਓ ਤੁਸੀਂ 18/11/22 ਨੂੰ ਜਾਰੀ ਹੋਈ ਤੇ ਤਕਰੀਬਨ 2 ਦਿਨਾਂ ਬਾਅਦ ਹੀ ਅਸੀਂ 1-2 ਦਿਨਾਂ ਬਾਅਦ ਹੀ 18-20 ਤਰੀਕ ਨੂੰ ਅਸੀਂ ਨਵੰਬਰ ਦੀ 17 ਦੇ ਵਿੱਚ ਜਿਹੜੇ ਡਾਇਰੈਕਟੋਰੇਟਾਂ ਨੂੰ ਇਕੱਠੇ ਕਰਕੇ ਇਹਦਾ ਅਸੀਂ ਵਿਰੋਧ ਕੀਤਾ। ਵਿਰੋਧ ਕਰਕੇ ਇਹਨੂੰ ਅਸੀਂ ਫਾੜ ਕੇ ਸੁੱਟਤਾ ਕਚਰੇ ਦੇ ਡੱਬੇ ਦੇ ਵਿੱਚ। ਇਹ ਕਹਿ ਕੇ ਇਹਨੂੰ ਅਧੂਰਾ ਨੋਟੀਫਿਕੇਸ਼ਨ ਅਸੀਂ ਕਰਾਰ ਦਿੱਤਾ ਸੀ ਕਿ ਅਧੂਰੀ ਨੋਟੀਫਿਕੇਸ਼ਨ ਹੈ।
ਜੀ, ਇਹ ਮਤਲਬ
ਕਿਉਂਕਿ ਇਹਦੇ ਨਾਲ ਕਿਸੇ ਨੂੰ ਕੋਈ ਲਾਭ ਨਹੀਂ ਮਿਲਣਾ ਸੀ। ਤੇ ਇਸ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ bhagwant mann ਜੀ ਨੇ ਰਿਐਕਸ਼ਨ ਇਹ ਵੀ ਜਵਾਬ ਦਿੱਤਾ ਸਾਨੂੰ, ਦੇਖੋ ਜੀ ਮੈਂ ਤਾਂ ਨੋਟੀਫਿਕੇਸ਼ਨ ਕੀਤੀ ਹੈ ਪੁਰਾਣੀ ਪੈਨਸ਼ਨ ਲਾਗੂ ਕਰਨ ਦੀ, ਇਹਨਾਂ ਨੇ ਫਾੜ ਕੇ ਸੁੱਟਤੀ ਦੇਖੋ ਅੱਜ ਇਸ ਨੋਟੀਫਿਕੇਸ਼ਨ ਹੋਏ ਨੂੰ ਵੀ ਕਿੰਨੇ ਸਾਲ, 3 ਸਾਲ ਤੋਂ 3.25 ਸਾਲ ਹੋ ਗਏ।
ਜੀ।
ਅੱਜ ਤੱਕ ਕਿਸੇ ਵੀ ਮੁਲਾਜ਼ਮ ਨੂੰ ਇਸ ਨੋਟੀਫਿਕੇਸ਼ਨ ਦੇ ਤਹਿਤ ਕੋਈ ਪੁਰਾਣੀ ਪੈਨਸ਼ਨ ਦਾ ਲਾਭ ਨਹੀਂ ਮਿਲਿਆ। ਇਹ ਬਿਲਕੁਲ ਤੁਹਾਡੇ ਨਾਲ ਮੈਂ ਬਿਲਕੁਲ ਸਪਸ਼ਟ ਕਰ ਰਿਹਾ, ਇੱਕ ਵੀ ਮੁਲਾਜ਼ਮ ਨੂੰ ਅੱਜ ਤੱਕ ਜੋ ਵੀ ਰਿਟਾਇਰ ਹੋਇਆ ਜਾਂ ਅੱਗੇ ਨੂੰ ਹੋਣ ਜਾ ਰਿਹਾ 31 ਤਰੀਕ ਤੱਕ, ਉਹਨੂੰ ਕੋਈ ਲਾਭ ਹਜੇ ਤੱਕ ਨਹੀਂ ਹੈ, ਕਿਉਂਕਿ ਜਦ ਤੱਕ ਸਰਕਾਰ ਇਹਦੀ ਐਸਓਪੀ ਨਹੀਂ ਜਾਰੀ ਕਰਦੀ, ਸਾਡਾ ਜੀਪੀਐਫ ਕੱਟਣਾ ਸ਼ੁਰੂ ਨਹੀਂ ਕਰਦੀ।
ਪਰ ਪਿੱਛੇ ਜਿਹੜੀਆਂ ਗੁਜਰਾਤ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ ਤੇ ਉੱਥੇ ਪਤਾ ਲੱਗਿਆ ਕਿ aam aadmi party ਨੇ ਇਹ ਇਸ ਗੱਲ ਦਾ ਪ੍ਰਚਾਰ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਸਕੀਮ ਮੁਲਾਜ਼ਮਾਂ ਨੂੰ ਜਿਹੜੀ ਲਾਗੂ ਕਰ ਦਿੱਤੀ ਹੈ, ਤੇ ਕਿਆ ਉੱਥੇ ਸਰਕਾਰ ਨੇ, ਪਾਰਟੀ ਨੇ ਕੋਈ ਲਾਹਾ ਲਿਆ ਇਸ ਗੱਲ ਦਾ?
ਬਿਲਕੁਲ ਲਾਹਾ ਹੀ ਲਿਆ ਜੀ। ਅਸੀਂ ਤਾਂ ਇਹੀ ਕਹਾਂਗੇ ਕਿ ਜਿਹੜੀ ਅਧੂਰੀ ਨੋਟੀਫਿਕੇਸ਼ਨ ਸੀ ਤਾਂ ਹੀ ਉਸੇ ਟਾਈਮ ਕਰਾਰ ਦਿੱਤਾ ਤੁਰੰਤ 2 ਦਿਨਾਂ ਦੇ ਵਿੱਚ ਵਿੱਚ ਹੀ ਇਹਨੂੰ। ਅਸੀਂ ਖਬਰਾਂ ਵੀ ਸਾਡੀਆਂ ਲੱਗੀਆਂ, ਖਬਰਾਂ ਚੱਲੀਆਂ ਵੀ ਚੈਨਲਾਂ ਤੇ ਕਿ ਇਹ ਠੀਕ ਨਹੀਂ ਹੈ। ਇਹ ਲਾਹਾ ਇਹਨਾਂ ਨੇ ਲਿਆ, ਠੀਕ ਹੈ, ਪਾਰਟੀ ਆਪਣੇ ਹਰ ਇੱਕ ਲਾਹੇ ਲੈਂਦੀ ਹੈ, ਪਰ ਮੁਲਾਜ਼ਮਾਂ ਦੇ ਜਿਹੜੀ ਛਾਤੀਆਂ ਦੇ ਉੱਤੇ ਪੈਰ ਰੱਖ ਕੇ ਜਿਹੜੀ ਪਾਰਟੀ ਆਉਂਦੀ ਹੈ, ਉਹਨਾਂ ਦੇ ਮੋਢਿਆਂ ਤੇ ਚੱਕ ਕੇ ਜਿਹੜੀ ਸਰਕਾਰ ਨੂੰ ਲਿਆਂਦਾ ਮੁਲਾਜ਼ਮਾਂ ਨੇ, ਉਹਦੇ ਨਾਲ ਧੋਖਾ, ਇਹ 18/11/22 ਨੋਟੀਫਿਕੇਸ਼ਨ ਉਹਦੇ ਨਾਲ ਨਿਰਾ ਧੋਖਾ ਹੈ। ਇਸ ਲਈ ਜਿਹੜਾ ਹੈ ਅਸੀਂ ਕਾਫੀ ਦੇਰ ਉਡੀਕ ਉਡੀਕ ਕੇ ਸਰਕਾਰ ਨੂੰ, ਹੁਣ ਅਸੀਂ ਇਹ ਮਾਨਯੋਗ punjab ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਕਿ ਸਾਨੂੰ ਇਹਦਾ ਲਾਭ ਦਵਾਇਆ ਜਾਵੇ। ਇਸ ਸੰਬੰਧ ਵਿੱਚ ਸਾਡੀ ਪੰਜਾਬ ਸਿਵਲ ਸੈਕਟਰੀ ਸਟਾਫ ਐਸੋਸੀਏਸ਼ਨ ਨੇ CWP 2357 of 2026 ਦਾਇਰ ਕੀਤੀ ਹੈ, ਜਿਹਦੀ ਸੁਣਵਾਈ 29 ਜਨਵਰੀ ਨੂੰ, 29 ਜਨਵਰੀ 2026 ਨੂੰ ਲੱਗੀ ਹੈ ਪਹਿਲੀ ਸੁਣਵਾਈ।
ਮਤਲਬ ਕੱਲ੍ਹ ਨੂੰ 29 ਜਨਵਰੀ ਨੂੰ ਪਹਿਲੀ ਸੁਣਵਾਈ ਹੈ।
ਬਿਲਕੁਲ ਜੀ, ਹਾਂਜੀ ਹਾਂਜੀ
ਜੀ। ਤੇ ਇਹ ਸਰਕਾਰ ਨੇ ਵੈਸੇ ਕੀਤੀ ਕਿਉਂ ਇਹ ਅੱਧੀ ਅਧੂਰੀ ਨੋਟੀਫਿਕੇਸ਼ਨ ਸਿੰਗਲ ਪੰਨੇ ਦੀ, ਜਿਵੇਂ ਅਸੀਂ ਸਮਝਦੇ ਹਾਂ ਕਿ ਸਿੰਗਲ ਪੰਨੇ ਦੀ ਨੋਟੀਫਿਕੇਸ਼ਨ ਜਾਰੀ ਕੀਤੀ, ਇਸ ਨੋਟੀਫਿਕੇਸ਼ਨ ਦਾ ਮਤਲਬ ਕੀ ਸੀਗਾ?
ਮਤਲਬ ਤਾਂ ਦੇਖੋ, ਮਨਸ਼ਾ ਸਰਕਾਰ ਦੀ ਅਸੀਂ ਤਾਂ ਇਹ ਕਹਿ ਸਕਦੇ ਹਾਂ ਉਸ ਟਾਈਮ ਨਹੀਂ ਸੀ ਲਾਗੂ ਕਰਨ ਦੀ। ਸਿਰਫ ਇੱਕ ਮੂੰਹ ਪੋਚਣ ਵਾਲਾ ਕੰਮ ਕਰਿਆ ਮੁਲਾਜ਼ਮਾਂ ਦਾ। ਤੇ ਅਸੀਂ ਜਿਹੜੀ ਨੋਟੀਫਿਕੇਸ਼ਨ ਜਾਂ ਜਾਰੀ ਹੋਈ ਆ ਉਸੇ ਟਾਈਮ ਸਾਡੇ ਮਾਨਯੋਗ ਵਿੱਤ ਮੰਤਰੀ harpal cheema ਜੀ ਨੂੰ ਇਹ ਸਵਾਲ ਕੀਤਾ ਸੀ ਕਿ ਜਿਹੜੀ ਇਹ ਨੋਟੀਫਿਕੇਸ਼ਨ ਜਾਰੀ ਤੁਸੀਂ ਕਰ ਰਹੇ ਹੋ, ਇਹਦੇ ਚ ਜਾਰੀ ਹੋਣ ਤੋਂ ਪਹਿਲਾਂ ਅਸੀਂ ਸਵਾਲ ਕੀਤਾ ਸੀ ਕਿ ਦੱਸੋ ਇਹਦੇ ਚ ਤੁਸੀਂ ਕਿਆ ਦਓਗੇ ਸਾਨੂੰ। ਤੇ ਇਹੀ ਸਵਾਲ ਅਸੀਂ ਆਪਣੇ ਮਾਨਯੋਗ ਮੁੱਖ ਸਕੱਤਰ ਉਸ ਟਾਈਮ ਦੇ ਉਹਨਾਂ ਨੂੰ ਵੀ ਕੀਤਾ ਸੀ। ਉਹ ਕਹਿੰਦੇ ਸੀ ਜੋ ਪੁਰਾਣੀ ਪੈਨਸ਼ਨ ਹੈ ਉਹੀ ਤੁਹਾਨੂੰ ਇਨ ਬਿਨ ਲਾਗੂ ਹੋਏਗੀ।
ਇਹ ਇਸ ਕਰਕੇ ਅਸੀਂ ਇਹ ਕਹਾਂਗੇ ਸਾਡੇ ਨਾਲ ਮੁਲਾਜ਼ਮਾਂ ਨਾਲ ਧੋਖਾ ਹੈ। ਦੇਖੋ, ਸਾਡੇ ਨਾਲ ਵਾਅਦੇ ਕਰਕੇ ਤੁਸੀਂ ਨੋਟੀਫਿਕੇਸ਼ਨ ਜਾਰੀ ਵੀ ਕਰੀ, ਅੱਜ ਤੱਕ ਨਾ ਲਾਗੂ ਹੈ ਪੁਰਾਣੀ ਪੈਨਸ਼ਨ ਪੰਜਾਬ 'ਚ ਲਾਗੂ ਹੈ, ਸਰਕਾਰ ਨੇ ਕਰਤੀ, ਪਰ ਉਹਦਾ ਬੈਨੀਫਿਟ ਤਾਂ ਤਾਂ ਮਿਲੇਗਾ ਨਾ ਜੇ ਰਿਟਾਇਰੀ ਆ।
ਜੀ ਹਾਂਜੀ,
ਹੁਣ ਉਹ ਕਿਆ ਕਰੇ, ਉਹ NPS ਦੇ ਪੈਸੇ ਡਰਾ ਕਰੇ, ਇਹਦੀ ਵੇਟ ਕਰੇ।
ਜਿਹੜੇ ਹੁਣ ਇਸ ਵੇਲੇ ਮਤਲਬ ਮੁਲਾਜ਼ਮ ਜਿਹੜੇ ਪੰਜਾਬ ਸਰਕਾਰ ਦੇ ਮਹਿਕਮਿਆਂ ਦੇ ਵਿੱਚੋਂ ਰਿਟਾਇਰ ਹੋ ਰਹੇ ਆ, ਉਹ ਫਿਰ ਉਹਨਾਂ ਨੂੰ ਕਿਹੜੀ ਸਕੀਮ ਨਾਲ ਪੈਨਸ਼ਨ ਮਿਲ ਰਹੀ ਹੈ?
ਉਹਨਾਂ ਨੂੰ
ਜਿਹੜੇ 2004 ਤੋਂ ਬਾਅਦ NPS ਵਾਲੇ ਮੁਲਾਜ਼ਮ ਹੈ, ਉਹਨਾਂ ਨੂੰ ਕਿਆ NPS ਨਾਲ ਹੀ ਰਿਟਾਇਰ ਕੀਤਾ ਜਾ ਰਿਹਾ?
ਦੇਖੋ, ਪਹਿਲੀ ਗੱਲ ਤਾਂ ਸਰਕਾਰ ਨੇ ਜਦ ਨੋਟੀਫਿਕੇਸ਼ਨ ਜਾਰੀ ਕੀਤੀ 18/11/22 ਨੂੰ, ਉਹਦੇ ਲਿਖਿਆ ਵੀ ਇਸ ਤਰੀਕ ਨੂੰ ਜਾਂ ਇਸ ਤੋਂ ਬਾਅਦ ਰਿਟਾਇਰ ਹੋਣ ਵਾਲਿਆਂ ਨੂੰ।
ਹਾਂਜੀ,
ਸਾਨੂੰ ਪਹਿਲਾਂ ਤਾਂ ਇਹ ਗਲਤ ਕਰੀ, ਕਿਉਂਕਿ ਇਹਦੇ ਵਿੱਚ ਤਾਂ ਸਾਰੇ 2004 ਤੋਂ ਬਾਅਦ ਭਰਤੀ, ਚਾਹੇ ਉਹ 17/11 ਨੂੰ 22 ਨੂੰ ਰਿਟਾਇਰ ਹੋਇਆ, ਉਹਨੂੰ ਵੀ ਪੁਰਾਣੀ ਪੈਨਸ਼ਨ ਦਾ ਲਾਭ ਮਿਲਣਾ ਚਾਹੀਦਾ ਹੈ।
ਹਾਂਜੀ, ਹਾਂਜੀ,
ਸਾਨੂੰ ਪਹਿਲੀ ਗੱਲ ਤਾਂ ਕੋਈ ਵੀ NPS ਮੁਲਾਜ਼ਮ ਪੈਨਸ਼ਨ ਹੀ ਖਤਮ ਹੋ ਗਈ ਤਾਂ ਉਹਨੂੰ ਪੁਰਾਣੀ ਪੈਨਸ਼ਨ ਦਾ ਲਾਭ ਮਿਲਣਾ ਚਾਹੀਦਾ।
ਹਾਂਜੀ,
ਦੂਜਾ ਜਿਹੜਾ ਹੁਣ ਵੀ ਰਿਟਾਇਰ ਹੋ ਰਿਹਾ ਉਹਨੂੰ ਜਿਹੜਾ ਹੈ ਕੋਈ ਲਾਭ ਨਹੀਂ ਮਿਲ ਰਿਹਾ, ਤੁਹਾਨੂੰ ਮੈਂ ਦੱਸ ਰਿਹਾ। ਸਿਰਫ ਉਹ ਜਿਹੜੇ ਉਹਦੇ NPS ਦਾ ਕੱਟਿਆ ਹੋਇਆ ਫੰਡ ਹੈ, ਉਹਦੇ ਚੋਂ ਉਹਦੇ ਹਿਸਾਬ ਨਾਲ ਜੋ ਵੀ ਉਹਨੂੰ 60% ਮਿਲ ਰਿਹਾ, 40% ਦੀ ਉਹਨੂੰ ਪੈਨਸ਼ਨ ਲੱਗ ਰਹੀ ਹੈ ਤਾਂ ਜਿਹੜਾ ਮੁਲਾਜ਼ਮ ਆ ਦੁਚਿੱਤੀ ਚ ਹੈ, ਜਿਹੜਾ ਰਿਟਾਇਰ ਹੋ ਰਿਹਾ, ਵੀ ਮੈਂ ਕਿਆ ਕਰਾਂ, ਆਪਣਾ ਫੰਡ ਡਰਾ ਕਰਾ ਲਾਂ ਜਾਂ ਰਹਿਣ ਦਾ, ਕਿਉਂਕਿ ਜੇ ਉਹ ਫੰਡ ਡਰਾ ਕਰਾਉਂਦਾ ਹੈ, ਕੱਲ੍ਹ ਨੂੰ OPS ਲਾਗੂ ਹੁੰਦੀ ਹੈ ਤਾਂ ਉਹਨੂੰ ਉਹ ਫੰਡ ਵਿਆਜ ਸਮੇਤ ਜਮ੍ਹਾਂ ਕਰਾਉਣਾ ਪਏਗਾ
ਹਾਂਜੀ, ਜੀ। ਜੀ।
ਜਦ ਤੱਕ ਸਰਕਾਰ ਇਹ ਲਾਗੂ ਨਹੀਂ ਕਰਦੀ, ਸਾਡੇ ਲਈ ਬੜੀ ਮੁਸ਼ਕਲ ਦੀ ਸਥਿਤੀ ਮੁਲਾਜ਼ਮਾਂ ਲਈ ਪੈਦਾ ਹੋ ਰੱਖੀ ਹੈ ਕਿ ਉਹ ਕਿੱਧਰ ਜਾਣ, ਨਾ ਉਹ NPS ਹੈ ਨਾ OPS ਹੈ,
ਅੱਧ ਵਿਚਾਲੇ ਲਟਕ ਰਹੇ,
ਅੱਧ ਵਿਚਾਲੇ ਲਟਕ ਰਹੇ। ਬਿਲਕੁਲ ਸਹੀ ਹੈ ਜੀ, ਅੱਧ ਵਿਚਾਲੇ ਲਟਕ ਰਹੇ।
ਪਰ ਜਿਹੜੇ ਤੁਸੀਂ ਮੁਲਾਜ਼ਮਾਂ ਨੇ ਇੰਨੇ ਸੰਘਰਸ਼ ਕੀਤੇ, ਨਾਅਰੇਬਾਜ਼ੀ ਕੀਤੀ, ਰੈਲੀਆਂ ਕੀਤੀਆਂ, ਉਹਨਾਂ ਦਾ ਸਰਕਾਰ ਦੇ ਉੱਪਰ ਕੋਈ ਅਸਰ ਹੋ ਰਿਹਾ ਜਾਂ ਨਹੀਂ? ਜਿਵੇਂ ਤੁਸੀਂ ਸੈਕਟਰੀਏਟ ਦੇ ਵਿੱਚ ਬੈਠੇ ਹੋ, ਸੈਕਟਰੀਏਟ ਦੇ ਵਿੱਚ ਵੀ ਲੋਹੜੀ ਮੌਕੇ ਵੀ ਤੁਸੀਂ ਇੰਨੇ ਪ੍ਰੋਟੈਸਟ ਕੀਤੇ, ਉਸ ਤੋਂ ਪਹਿਲਾਂ ਵੀ ਲਗਾਤਾਰ ਚੱਲ ਰਹੇ ਆ, ਕਿਆ ਉਹਨਾਂ ਦਾ ਸਰਕਾਰ ਕੋਈ ਜਿਹੜਾ ਲੈ ਰਹੀ ਅਸਰ ਕਿ ਨਹੀਂ?
ਦੇਖੋ, ਸਾਡਾ ਇੱਕ ਜਿਹੜੇ ਮੁਲਾਜ਼ਮ ਜਥੇਬੰਦੀਆਂ ਹੁੰਦੀਆਂ, ਉਹਨਾਂ ਦਾ ਇੱਕ ਕੰਮ ਹੁੰਦਾ ਮੁਲਾਜ਼ਮਾਂ ਦੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣਾ ਉਹ ਕਿਸ ਤਰ੍ਹਾਂ ਪਹੁੰਚਾਉਣਾ?
ਜੀ।
ਦੇਖੋ, ਪਹਿਲੀ ਗੱਲ ਤਾਂ ਹੁੰਦੀ ਹੈ ਚਿੱਠੀ ਪੱਤਰ ਦੇ ਕੇ ਉਹ ਅਸੀਂ ਚਿੱਠੀ ਪੱਤਰ ਦੇ ਕੇ ਕਈ ਵਾਰ ਸਰਕਾਰ ਤੱਕ ਗੱਲ ਪਹੁੰਚਾਈ ਆਪਣੀ, ਸਾਨੂੰ ਮੀਟਿੰਗਾਂ ਦਿੱਤੀਆਂ ਜਾਣ ਤੇ ਸਰਕਾਰ ਨੇ ਮੀਟਿੰਗਾਂ ਕੀਤੀਆਂ ਵੀ ਹੈ ਸਾਰੀ ਜਥੇਬੰਦੀਆਂ ਨਾਲ, ਜਦਕਿ ਸਾਡੀ ਜਥੇਬੰਦੀ ਨਾਲ ਅੱਜ ਤੱਕ ਸਾਨੂੰ ਕੋਈ ਮੀਟਿੰਗ ਦੇਈ ਨਹੀਂ ਪੰਜਾਬ ਸਿਵਲ ਸੈਕਟਰੀ ਸਟਾਫ ਐਸੋਸੀਏਸ਼ਨ ਨੂੰ, ਨਾ joint action committee Punjab civil secretariat ਜਿਨ੍ਹਾਂ ਨੂੰ ਦਈ ਹੈ ਉਹਨਾਂ ਨੂੰ ਅੱਜ ਤੱਕ ਕੁਛ ਨਹੀਂ ਦਿਆ ਇਸ ਲਈ ਜਿਹੜਾ ਸਾਡਾ ਕੰਮ ਹੈ ਆਵਾਜ਼ ਸਰਕਾਰ ਤੱਕ ਪਹੁੰਚਾਉਣਾ।
ਜੀ। ਜੀ, ਜੀ ਜੀ, ਜੀ। ਜੀ।
ਜੇ ਸਰਕਾਰ ਸਾਡੀ ਲਿਖਤੀ ਨੂੰ ਨਹੀਂ ਸੁਣਦੀ, ਫਿਰ ਅਸੀਂ ਆਪਣੀ ਮੂੰਹ ਦੀ ਆਵਾਜ਼ ਮੁਲਾਜ਼ਮਾਂ ਦਾ ਇਕੱਠ ਕਰਕੇ ਸਰਕਾਰ ਤੱਕ ਪਹੁੰਚਾਉਂਦੇ ਹਾਂ ਕਿ ਅਸੀਂ ਦੁਖੀ ਹਾਂ, ਅਸੀਂ ਪਰੇਸ਼ਾਨ ਹਾਂ, ਸਾਡੀ ਗੱਲ ਸੁਣੋ।
ਜੀ।
ਹੁਣ ਸਰਕਾਰ ਉਹਦੇ ਤੇ ਅਸਰ ਕਰਦੀ ਹੈ ਜਾਂ ਕੰਨਾਂ 'ਚ ਰੂਈ ਪਾ ਕੇ ਸੁੱਤੀ ਵੀ ਹੈ, ਉਹ ਇਹਨਾਂ ਦਾ ਆਪਣਾ ਫੈਸਲਾ। ਕਿਉਂਕਿ ਫਿਰ ਜੇ ਮੁਲਾਜ਼ਮਾਂ ਨੂੰ ਕੋਈ ਪੁੱਛੇਗਾ ਨਹੀਂ, ਪਹਿਲਾਂ congress ਸਰਕਾਰ ਦੇ ਪੀਪਾ ਮੰਤਰੀ, ਜਿਹੜਾ ਇਹਨੂੰ ਪੀਪਾ ਮੰਤਰੀ ਨਾਮ ਅਸੀਂ ਸੈਕਟਰੀਏਟ ਵਾਲਿਆਂ ਨੇ ਦਿੱਤਾ ਸੀਗਾ ਮਨਪ੍ਰੀਤ ਸਿੰਘ ਬਾਦਲ ਨੂੰ, ਤੇ ਉਹਨੇ ਭੱਠਾ ਬਿਠਾਤਾ congress ਸਰਕਾਰ ਦਾ। ਦੇਖੋ ਤੁਸੀਂ, congress ਸਰਕਾਰ ਸੱਤਾ ਦੇ ਨੇੜੇ ਤੇੜੇ ਵੀ ਨਹੀਂ ਆਈ ਫਿਰ ਦੁਬਾਰਾ। ਜਿਹੜਾ ਮੁਲਾਜ਼ਮਾਂ ਨਾਲ ਉਹਨਾਂ ਨੇ ਘਾਣ ਕਰਿਆ, ਤੁਹਾਨੂੰ ਕਿਆ ਕਿਆ ਦੱਸੀ ਅਸੀਂ ਉਸ ਟਾਈਮ ਵੀ ਅਸੀਂ ਆਵਾਜ਼ ਪਹੁੰਚਾਈ। ਚਲੋ ਉਸ ਟਾਈਮ ਸਾਨੂੰ ਇਹ ਹੈ ਕਿ ਉਸ ਟਾਈਮ ਦੇ ਜਿਹੜੇ ਕੁਝ ਮੰਤਰੀ ਸਾਹਿਬਾਨ ਸੀ, ਉਹ ਜ਼ਰੂਰ ਅੱਗੇ congress ਦੇ ਆਏ ਸੀ, ਸਾਡੇ ਨਾਲ ਗੱਲਬਾਤ ਕਰਦੇ ਸੀ ਤੇ ਸਾਡੀ ਗੱਲਬਾਤ ਮਾਨਯੋਗ ਮੁੱਖ ਮੰਤਰੀ ਤੱਕ ਪਹੁੰਚਾਉਂਦੇ ਸੀ ਤੇ ਸਾਡਾ ਕੋਈ ਨਾ ਕੋਈ ਹੱਲ ਉਹ ਕੱਢ ਕੇ ਦਿੰਦੇ ਸੀ। ਇੱਥੇ ਮੈਂ ਸਪਸ਼ਟ ਤੌਰ ਤੇ ਤੁਹਾਨੂੰ ਦੱਸਣਾ ਚਾਹੁੰਦਾ, ਪਰ ਇਸ ਸਰਕਾਰ 'ਚ ਸਾਨੂੰ ਹਜੇ ਤੱਕ ਇੱਕ ਵੀ ਕੋਈ ਐਸਾ ਮੰਤਰੀ ਸਾਹਿਬਾਨ ਨਹੀਂ ਮਿਲਿਆ ਜਿਹੜਾ ਸਾਡੀ ਗੱਲਬਾਤ ਸਰਕਾਰ ਤੱਕ ਪਹੁੰਚਾ ਸਕੇ। ਹੁਣ ਸਰਕਾਰ ਕਿਆ ਸੋਚਦੀ ਹੈ, ਇਹ ਸਾਨੂੰ ਇਹਦੇ ਬਾਰੇ ਕੁਝ ਪਤਾ ਨਹੀਂ ਕਿ ਮੰਗਾਂ ਬਾਰੇ ਗੌਰ ਕਰ ਰਹੀ ਹੈ ਜਾਂ ਉਹ ਬਿਲਕੁਲ ਹੀ ਸੁੱਤੀ ਵੀ ਆ ਕੁੰਭਕਰਨ ਦੀ ਨੀਂਦ। ਜੇ ਕੁੰਭਕਰਨ ਦੀ ਨੀਂਦ ਸੁੱਤੀ ਪਈ ਤਾਂ ਉਹਨੂੰ ਆਉਣ ਵਾਲੇ ਟਾਈਮ ਤੇ ਖਮਿਆਜਾ ਭੁਗਤਣਾ ਪਏਗਾ।
ਅੱਛਾ ਸੁਸ਼ੀਲ ਜੀ, ਇਹਦੇ ਵਿੱਚ ਪਾਰਟੀ ਕਿਹਨੂੰ ਬਣਾਇਆ ਗਿਆ, ਪਟੀਸ਼ਨਰ ਕੌਣ ਹੈ ਤੇ ਪਾਰਟੀ ਕਿਹਨੂੰ ਕਿਹਨੂੰ ਬਣਾਇਆ ਗਿਆ ਇਸ ਕੇਸ ਦੇ ਵਿੱਚ?
ਪਟੀਸ਼ਨਰ ਤਾਂ ਹੀ ਸਾਡੇ ਐਸੋਸੀਏਸ਼ਨ ਦੇ ਬੰਦੇ ਆ, ਠੀਕ ਹੈ ਜੀ।
ਕਿਹੜੀ ਐਸੋਸੀਏਸ਼ਨ ਦਾ ਨਾਮ ਕੀ ਹੈ, ਪੂਰਾ ਨਾਮ?
ਸਾਡੀ ਐਸੋਸੀਏਸ਼ਨ ਹੈ ਪੰਜਾਬ ਸਿਵਲ ਸੈਕਟਰੀਏਟ ਸਟਾਫ ਐਸੋਸੀਏਸ਼ਨ ਠੀਕ ਹੈ ਜੀ।
ਜੀ।
ਉਹਦੇ ਵਿੱਚ ਜਿਵੇਂ ਮੈਂ ਪ੍ਰਧਾਨ ਆ, ਮੇਰੇ ਵੱਲੋਂ ਹੈ, ਸਾਡੇ ਜਨਰਲ ਸੈਕਟਰੀ ਸਾਹਿਬ ਹੈ ਸਾਹਿਲ ਸ਼ਰਮਾ ਜੀ, ਉਹਨਾਂ ਵੱਲੋਂ ਹੈ ਇੱਕ ਸਾਡੇ ਸੰਦੀਪ ਕੌਸ਼ਲ ਜੀ ਹੈ, ਠੀਕ ਹੈ ਨੀ।
ਜੀ।
ਇੱਦਾਂ ਸਾਡੇ ਜਿਹੜੇ ਪੰਜ ਜਿਹੜੇ ਨੁਮਾਇੰਦੇ ਹੈ ਯੂਨੀਅਨ ਦੇ ਹੈ, ਉਹਨਾਂ ਦੇ ਨਾਮ ਹੈ, ਉਹਨਾਂ ਵੱਲੋਂ ਪੰਜਾਬ ਸਰਕਾਰ ਦੇ ਵਿਰੁੱਧ ਕੀਤਾ ਗਿਆ।
ਜੀ ਜੀ ਜੀ।
ਮੈਂ ਹਜੇ ਪੜ੍ਹੀ ਨਹੀਂ ਪੂਰੀ ਨੋਟਿਸ ਜਿਹੜਾ ਕੇਸ ਦਾਇਰ ਹੋਇਆ, ਕਿਉਂਕਿ ਅੱਜ ਹੀ ਮੈਨੂੰ ਪਤਾ ਚੱਲਿਆ ਸੀ ਦਾਇਰ ਹੋਇਆ ਤੇ ਬਾਕੀ ਇਸ ਕਰਕੇ ਜ਼ਿਆਦਾ ਮੈਂ ਤੁਹਾਨੂੰ ਡਿਟੇਲ ਦੱਸ ਨਹੀਂ ਸਕਦਾ, ਮੇਨ ਆਹੀ ਹੈ ਸਰ।
ਜੀ। ਜੀ ਜੀ ਜੀ। ਤੇ ਅੱਜ ਕੋਈ ਇਹਦੇ ਸੰਬੰਧ 'ਚ ਕੋਈ ਰੈਲੀ ਰੂਲੀ ਵੀ ਕੀਤੀ ਗਈ ਹੈ ਚੰਡੀਗੜ੍ਹ ਦੇ ਵਿੱਚ ਕੋਈ?
ਨਹੀਂ, ਰੈਲੀ ਕੋਈ ਨਹੀਂ ਕੀਤੀ ਗਈ ਇਹਦੇ ਸੰਬੰਧ ਦੇ ਵਿੱਚ
ਜੀ। ਸਿਰਫ ਅੱਜ ਜਿਹੜੀ ਹੈ ਉਹ ਤੁਸੀਂ ਇਹੀ ਇਨਫੋਰਮੇਸ਼ਨ ਦੇ ਰਹੇ ਹੋ ਕਿ ਜਿਹੜੀ ਸਿਰਫ ਕੋਰਟ ਕੇਸ ਲੱਗ ਗਿਆ ਤੇ ਕੱਲ ਨੂੰ ਉਹਦੀ 29 ਜਨਵਰੀ 2026 ਨੂੰ ਉਹਦੀ ਪਹਿਲੀ ਸੁਣਵਾਈ ਹੈ।
ਸੁਣਵਾਈ ਆ, ਹਾਂਜੀ। ਸਾਡਾ ਇੱਕ ਮਕਸਦ ਇਹ ਹੁੰਦਾ, ਸਰਕਾਰ ਨਾਲ ਅਸੀਂ ਦੋਨੋਂ ਪਾਸੇ ਲੜ ਰਹੇ ਹਾਂ। ਅਸੀਂ ਕੋਰਟ 'ਚ ਜਿਹੜੀ ਜੁਡੀਸ਼ਰੀ ਹੈ, ਅਸੀਂ ਆਪਣੀ ਮੰਗ ਜੁਡੀਸ਼ਰੀ ਤੱਕ ਹੀ ਪਹੁੰਚਾਉਣਾ ਚਾਹੁੰਦੇ ਹਾਂ ਵੀ ਅਸੀਂ ਪਰੇਸ਼ਾਨ ਹਾਂ। ਦੇਖੋ, ਜੇ ਸਰਕਾਰ ਨਹੀਂ ਸੁਣਦੀ ਫਿਰ ਸਾਨੂੰ ਮਜਬੂਰਨ ਅਦਾਲਤ ਦਾ ਦਰਵਾਜ਼ਾ ਖਟਖਟਾਉਣਾ ਪੈਂਦਾ।
ਜੀ ਜੀ।
ਜੇ ਸਾਡੀ ਸਰਕਾਰ ਗੱਲ ਸੁਣੇ, ਸਾਨੂੰ ਮੀਟਿੰਗ ਦੇਵੇ, ਸਾਨੂੰ ਬੁਲਾ ਕੇ ਹੱਲ ਕੱਢੇਗਾ, ਸਾਨੂੰ ਕੋਰਟਾਂ ਜਾਣ ਦੀ ਲੋੜ ਨਹੀਂ ਹੈ।
ਜੀ।
ਸਾਨੂੰ ਮਜਬੂਰਨ ਜਿਹੜਾ ਕੋਰਟ 'ਚ ਜਾਣ ਲਈ ਸਰਕਾਰ ਮਜਬੂਰ ਕਰਦੀ ਹੈ, ਅਸੀਂ ਜਾਣਾ ਨਹੀਂ ਚਾਹੁੰਦੇ ਨਾ ਅਸੀਂ ਧਰਨੇ ਮੁਜ਼ਾਹਰੇ ਕਰਨਾ ਚਾਹੁੰਦੇ ਹਾਂ, ਅਸੀਂ ਤਾਂ ਆਪਣਾ ਦਫ਼ਤਰ ਬਹਿ ਕੇ ਕੰਮਕਾਰ ਕਰਨਾ ਚਾਹੁੰਦੇ ਹਾਂ, ਬਸ਼ਰਤੇ ਕਿ ਸਰਕਾਰ ਸਾਡੀਆਂ ਮੰਗਾਂ ਤੇ ਗੱਲਬਾਤ ਕਰੇ, ਉਹਨਾਂ ਦਾ ਹੱਲ ਕਰੇ।
ਜੀ। ਜੀ।
ਜੇ ਨਹੀਂ ਕਰੇਗੀ ਫਿਰ ਸਾਡੇ ਕੋਲ ਰਸਤਾ ਸੰਘਰਸ਼ ਦਾ ਹੀ ਹੁੰਦਾ।
ਜੀ। ਸੋ ਧੰਨਵਾਦ ਸੁਸ਼ੀਲ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਸ਼ੁਕਰੀਆ। ਸੋ ਮੁਲਾਜ਼ਮ ਵੀਰੋ, ਜਿਵੇਂ ਤੁਸੀਂ ਸੁਣਿਆ ਕਿ ਸੁਸ਼ੀਲ ਕੁਮਾਰ ਜੀ ਨੇ ਦੱਸਿਆ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪੰਜਾਬ ਸਿਵਲ ਸਕੱਤਰੇਤ ਸਟਾਫ ਐਸੋਸੀਏਸ਼ਨ ਵੱਲੋਂ ਪੁਰਾਣੀ ਪੈਨਸ਼ਨ ਸਕੀਮ ਬਹਾਲੀ ਨੂੰ ਲੈ ਕੇ ਜਿਹੜਾ ਕੇਸ ਦਾਇਰ ਕੀਤਾ ਗਿਆ ਹੈ, ਉਸ ਦੀ ਕੱਲ ਯਾਨੀ 29 ਜਨਵਰੀ 2026 ਨੂੰ ਪਹਿਲੀ ਸੁਣਵਾਈ ਦੀ ਤਾਰੀਖ ਜਿਹੜੀ ਨਿਸ਼ਚਿਤ ਹੋ ਗਈ ਹੈ। ਹੁਣ 29 ਜਨਵਰੀ ਨੂੰ ਸਵੇਰੇ ਕਿਆ ਫੈਸਲਾ ਹੁੰਦਾ, ਹਾਈ ਕੋਰਟ ਵੱਲੋਂ ਕਿਆ ਹੁਕਮ ਜਾਰੀ ਕੀਤੇ ਜਾਂਦੇ ਆ ਜਾਂ ਪੰਜਾਬ ਸਰਕਾਰ ਨੂੰ ਕੋਈ ਨੋਟਿਸ ਜਾਰੀ ਹੁੰਦਾ, ਇਹ ਤਾਂ ਹਾਈ ਕੋਰਟ ਦੇ ਫੈਸਲੇ ਦੇ ਆਉਣ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਪਰੰਤੂ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਪੁਰਾਣੀ ਪੈਨਸ਼ਨ ਸਕੀਮ ਬਹਾਲੀ ਨੂੰ ਲੈ ਕੇ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਕੇਸ ਦਾਇਰ ਕਰ ਦਿੱਤਾ ਗਿਆ ਹੈ। ਸੋ ਇਸ ਦੇ ਬਾਰੇ ਜਿਹੜੀ ਵੀ ਅਗਲੀ ਅਪਡੇਟ ਹੋਏਗੀ, ਉਹ ਤੁਹਾਨੂੰ ਜ਼ਰੂਰ ਦੱਸੀ ਜਾਏਗੀ। ਸੋ ਜੁੜੇ ਰਹੋ Punjab Explore ਦੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ।